ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗਿਆ ਪਿੰਡਾਂ ਦਾ ਵਿਆਹ। ਦੇਖੋ ਕੜਾਹੀ ਕਿਵੇਂ ਚੜ੍ਹਦੀ ਹੁੰਦੀ ਆ। ਦੋ ਦਿਨ ਪਹਿਲਾਂ ਕੜਾਹੀ ਚੱਲ ਪੈਂਦੀ ਆ। ਇੱਧਰ ਹਲਵਾਈ ਲੱਗੇ ਪਏ ਨੇਗੇ। ਇਹ ਨੇ ਸਾਡੇ ਹਲਵਾਈ ਬਾਈ ਬੱਪੀ ਜੀ ਤੇ ਉਹਨਾਂ ਦੇ ਨਾਲ ਸਹਾਇਕ। ਕੜਾਹੀ ਚੱਲ ਰਹੀ ਆ, ਲੱਡੂਆਂ ਦਾ ਕੰਮ ਹੋ ਰਿਹਾ ਹੈਗਾ। ਵਾਹ, ਬਾਈ ਸਾਨੂੰ ਪੋਜ ਮਾਰ ਕੇ ਦਿਖਾਉਂਦਾ ਹੈਗਾ। ਇੱਧਰੋਂ ਬਾਈ ਪੱਪੂ ਜੀ, ਭਾਈ ਪੱਪੂ ਲੱਡੂਆਂ ਦੀ ਸੈਟਿੰਗ ਕਰਦੇ ਹੋਏ। ਇਹ ਤੋਂ ਬਾਅਦ ਲੱਡੂ ਆ ਗਏ ਮਾਤਾ ਮਾਂ ਕੋਲੇ ਔਰ ਫਿਰ ਇਹਨਾਂ ਨੂੰ ਵੱਟਿਆ ਜਾ ਰਿਹਾ। ਵੱਟਣ ਤੋਂ ਬਾਅਦ ਲੱਡੂ ਬਣਾਇਆ ਜਾਂਦਾ ਹੈ। ਬੂੰਦੀ ਬਣਾਈ ਗਈ, ਬੂੰਦੀ ਤੋਂ ਬਾਅਦ ਲੱਡੂ ਵੱਟੇ ਗਏ। ਇਹ ਲੱਡੂ ਵੱਟੇ ਜਾ ਰਹੇ ਨੇ ਔਰ ਵੱਟਦੇ ਵੱਟਦੇ ਗੀਤ ਵੀ ਗਾਏ ਜਾਂਦੇ, ਜੋ ਕਿ ਤੁਹਾਨੂੰ ਸੁਣਾਏ ਜਾਣਗੇ ਕਿ ਇਸ ਤਰ੍ਹਾਂ ਦੇ ਗੀਤ ਗਾਏ ਜਾਂਦੇ ਨੇ ਕਿ ਚਾਚੀਆਂ ਤਾਈਆਂ ਲੱਡੂ ਵੱਟਦੀਆਂ ਨੇ। ਬਹੁਤ ਹੀ ਵਧੀਆ ਪਿੰਡਾਂ ਦੇ ਵਿੱਚ ਵਿਆਹ ਹੁੰਦਾ, ਸਾਰੇ ਮੇਲ ਜੋਲ ਨਾਲ ਰਹਿੰਦੇ ਨੇ, ਇਕੱਠੇ ਹੋ ਕੇ ਸਾਰਾ ਕੰਮ ਕਰਦੇ ਨੇ।
ਤਾਂ ਬੜੇ ਸਾਧੂ ਹੋਈ ਨੀ ਸਾਲੂ ਮਾਲੀਏ ਨੀ ਆਖੇ ਤਾਂ ਲੱਡੂ ਨੀ ਲੁੱਟ ਦਿਲਾਂ ਵਿੱਚ ਵਸ ਰਹੀਏ। ਲੱਡੂ
ਜਾਮਣਾ ਚੱਲੀਆਂ ਨੇ ਸਮਣ। ਇਹ ਆ ਚਾਂਦੀ, ਚਾਂਦੀ ਬਿਜਲੀ ਵਾਲਾ ਪਿੰਡਾਂ ਦੇ ਵਿੱਚ ਜਦੋਂ ਵਿਆਹ ਹੁੰਦਾ ਇਸ ਤਰ੍ਹਾਂ ਇੱਕ ਮਠਿਆਈ ਘਰ, ਉਹ ਪੜਛੱਤੀ ਆ, ਪੜਛੱਤੀ ਕਹਿੰਦੇ ਨੇ।
ਕਾਊਂਟਰ ਤੇ।
ਉਹਦੇ ਵਿੱਚ ਸਮਾਨ ਲੱਡੂ ਧਰਨੇ, ਜਲੇਬੀ ਧਰਨੀ।
ਇੱਕ ਦੇਖਾ ਹੋਰ ਲਈਏ
ਲਾਵਾਂ
ਹੋਰ ਆਇਓ ਤੂੰ ਵੀ ਲੱਡੂ ਖਾਣਾ। ਓਏ ਸਾਹਿਬ ਆਇਓ।
ਲੱਡੂ ਵੱਟ ਕੇ ਐ ਉੱਪਰ ਸਾਹਮਣੇ ਜਾਂਦੇ ਨੇ।
ਮੜਾ ਗੁਰਦਾਸ ਕੋਲੇ ਲੈ ਫੜੀ।
ਗੁਰਦਾਸ ਆਵੇ।
ਤਾਏ ਤੋਂ ਨਾ ਸਤਾਰਾਂ ਸੌ ਰੁਪਏ ਫੜ ਕੇ ਫੜਾ ਕੇ ਆਈ ਹੁਣ।
ਚਾਚੇ ਦੀ ਨਾ ਪਾ ਦੀ ਕਿਤੇ, ਅਗਲਾ ਤੋਂ ਪਹਿਲਾਂ ਆਪ ਹੀ ਖਾਣ ਵੰਡ ਰਿਹਾ।
ਇੱਧਰ ਲੈ ਤੂੰ ਲੈ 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 ਹਲਵਾਈ ਦਾ। ਉਹ ਇੱਕ ਮੇਰੀ ਮਾਸੀ ਦਾ ਮੁੰਡਾ, ਉਹ ਕੰਮ ਤਾਂ ਜਾਣਦਾ ਨਹੀਂ।
ਇਹ ਕਹਿੰਦੇ ਨੇ ਚੋਰਾ, ਚੋਰ ਪੱਟ ਰੱਖੀ ਆ। ਇਹਤੇ ਪਾਣੀ ਗਰਮ ਹੁੰਦਾ ਤੇ ਭਾਂਡਾ ਠਿੱਕਰ ਧੋਤਾ ਜਾਂਦਾ। ਭਾਂਡਾ ਠਿੱਕਰ ਵਾਸਤੇ ਐ ਮੰਜਾ ਲਾਇਆ ਜਾਂਦਾ ਹੈਗਾ, ਇਹ ਭਾਂਡਾ ਠਿੱਕਰ ਧੋਤਾ ਜਾਂਦਾ। ਗਲੀ ਦੇ ਵਿੱਚ ਜਾਂ ਕਿਸੇ ਕਿਸੇ ਇੱਕ ਸਾਈਡ ਜਗ੍ਹਾ ਤੇ ਜਿੱਥੇ ਪਾਣੀ ਦਾ ਨਿਕਾਸ ਹੋਵੇ। ਪਾਣੀ ਗਰਮ ਕਰਨ ਵਾਸਤੇ ਚੋਰਾ ਦੇਖੋ ਇਹ ਬਣਾਈ ਜਾਂਦੀ ਹੈ ਚੁਰ ਭਾਈ। ਥੱਲੇ ਅੱਗ ਮੱਚਦੀ ਆ। ਮਿੱਟੀ ਨੂੰ ਪੱਟ ਕੇ ਸਾਈਡ ਤੇ ਇੱਟਾਂ ਲਾ ਕੇ ਉਹਦੇ ਉੱਪਰ ਇਹ ਕੜਾਹਾ ਧਰਿਆ ਜਾਂਦਾ, ਬਹੁਤ ਭਾਰੀ ਕੜਾਹਾ ਹੁੰਦਾ ਤੇ ਸਪੈਸ਼ਲ ਪਾਣੀ ਗਰਮ ਕਰਨ ਵਾਸਤੇ ਹੀ ਇਹ ਕੜਾਹਾ ਵਰਤਿਆ ਜਾਂਦਾ ਹੈ। ਇੱਧਰ ਚੱਲ ਰਹੀਆਂ ਨੇ ਟੈਂਟ ਦੀਆਂ। ਇਹ ਹੈਗਾ ਟੈਂਟ ਵਾਸਤੇ ਲਾਉਣਾ ਇੱਥੇ, ਇਹ ਜਗ੍ਹਾ ਟੈਂਟ ਦੀ ਆ। ਦੇਖੋ ਕਿੰਨੀ ਸੋਹਣੀ ਬੱਚੀ ਆ, ਦੇਖੋ ਭਾਈ। ਇਧਰ ਚਾਚਾ ਲੱਗਿਆ ਪਿਆ ਹੈਗਾ ਜਗ੍ਹਾ ਪੱਧਰ ਕਰਨ ਤਾਂ ਕਿ ਉਰੇ ਟੈਂਟ ਲੱਗ ਸਕੇ। ਇੱਥੇ ਲਾਉਣਾ ਟੈਂਟ ਛੋਟੇ ਭਾਈ ਦਾ। ਦੇਖੋ ਮੂਲੀਆਂ ਆਲੂ ਨਿਕਲੇ ਨੇ, ਗਾਜਰਾਂ ਚਾਚਾ ਨੇ ਉਰੋਂ ਪੱਟਤੀਆਂ ਵੀ ਭਾਈ ਟੈਂਟ ਲਾਓ। ਖੋਆ ਵੱਜ ਰਿਹਾ ਬਾਈ, ਖੋਆ। ਪਰ ਸਾਡੇ ਬਾਈ ਚੱਬ ਕੱਢੀ ਤੁਰੇ ਆਉਂਦੇ ਨੇ। ਵੀਰੂ ਹਲਵਾਈ ਸਾਧਨ ਵਾਸਤੋਂ ਵੀਰੂ ਹਲਵਾਈ ਖੋਆ ਮਾਰ ਰਹੇ ਨੇ।
ਤੁਸੀਂ ਉਹਦੇ ਘਰ ਵਾਲੀ ਬਲਾਡੇ ਨਹੀਂ, ਫਿਰ ਤੁਸੀਂ ਸਾਡੇ ਕਾਲੇ ਨੂੰ ਵਿਆਹ ਦੋ, ਇਹਨੂੰ ਕੌਣ ਵਿਆਹੂ? ਮਾਂ ਬੌਲਾ ਤਾਂ ਹੈਗਾ ਇਹ।
ਵਿਆਹ ਤਾਂ ਹੋਣਾ, ਵਿਆਹ ਤਾਂ ਹੋਣਾ।
ਪਿਸਤੇ ਖਾਣੇ ਨੇ ਸੱਤ ਗੋਡਾ ਸਾਹਿਬ ਠੀਕ ਆ।
ਵਿਆਹ ਵਾਲਾ ਮੁੰਡਾ। ਹਾਂ ਬਾਈ, ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ ਤੈਨੂੰ ਅੱਜ?
ਸੌਣ ਦਾ ਜੀ ਕਰਦਾ।
ਸੌਣ ਦਾ ਜੀ ਕਰ ਰਿਹਾ ਹੈ। ਚਲੋ ਕੋਈ ਗੱਲ ਨਹੀਂ, ਸੌ ਜਾ। ਸ਼ਾਮ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਲੰਗਰ ਦੀਆਂ। ਆ ਚਾਚੀ ਹੋਰੀ ਲੱਗੀਆਂ ਪਈਆਂ ਨੇ। ਹੈ ਬਾਈ ਇਧਰ ਦੇਖੋ ਕਿੰਨੇ ਜਾਣੇ ਤੜਕਾ ਲਾਈ ਜਾਂਦੇ ਨੇ। ਇਹ ਆ ਮਠਿਆਈ ਵਾਲਾ ਘਰ, ਇੱਥੇ ਮਠਿਆਈ ਧਰੀ ਹੋਈ ਆ। ਆਹ ਦੇਖੋ ਲੱਡੂ, ਅੱਜ ਜਾਮਣਾ,
ਹਰੇਕ ਤਰ੍ਹਾਂ ਦੀ ਵੈਰਾਈਟੀ ਇੱਥੇ ਉਪਲਬਧ ਹੈ ਇਸ ਟਾਈਮ।
ਤੇ ਰਸਗੁੱਲਾ ਵੀ ਪਿਆ। ਇਹ ਜਾਮਣਾ, ਇਹ ਮਠਿਆਈ ਘਰ ਆ।
ਗਾਣਾ ਉਹ ਲਵਾਉਣਾ, ਪੂਏ ਜਿੱਡੇ ਕੱਦ ਵਾਲੀਏ ਗਾਣਾ, ਉਹ ਗਾਣਾ ਲਵਾਉਣਾ ਇਹਦੇ।
ਮੈਂ ਤਾਂ ਕਹਿ ਨਹੀਂ ਸਕਦਾ ਬਈ ਕੁਛ। ਮੈਂ ਤਾਂ ਕਹਿ ਨਹੀਂ ਸਕਦਾ ਕੁਛ।
ਕਿੱਧਰ ਗਏ?
ਵੱਡੇ ਵੱਡੇ ਕੰਮ ਕਰ ਰਹੇ ਨੇ।
ਕਿਵੇਂ? ਦੁਬਾਰੇ ਬੋਲੀ।
ਛੋਟੇ ਛੋਟੇ ਬੰਦੇ ਵੀ ਵੱਡੇ ਵੱਡੇ ਕੰਮ ਕਰ ਰਹੇ ਨੇ।
ਫੇਲ ਹੈ। ਦੇਖੋ, ਆਟੇ 'ਚ ਜ਼ੋਰ ਹੈ ਜਾਂ ਸਾਡੀ ਭਾਬੀ ਬੀਨਾ 'ਚ ਜ਼ੋਰ ਹੈ। ਦੇਖੋ ਤਾਕੜਾ ਕਿਹੜਾ। ਖੌਜਲੀ ਜਾਂਦੇ ਨੇ ਭਾਈ। ਇਹ ਲੈ ਭਾਈ, ਚਲੋ ਇੱਕ ਬੰਦੇ ਨੇ ਹੱਥ ਨਾਲ ਕੱਢਿਆ। ਰੋਟੀਆਂ ਬਣਦੀਆਂ ਹੋਈਆਂ।
ਨੀ ਮੇਰੇ ਹੱਥ ਕੁਹਾੜਾ ਨਾ ਭਲਾ ਮੈਂ ਆਖਦੀ ਨੀ, ਮੇਰੇ ਹੱਥ ਕੁਹਾੜਾ ਨਾ ਭਲਾ ਮੈਂ ਆਖਦੀ ਨੀ, ਬੇਬੇ ਵੇਚ ਕੁਹਾੜਾ ਲਿਆ ਭਲਾ ਮੈਂ ਆਖਦੀ ਨੀ, ਬੇਬੇ ਵੇਚ ਕੁਹਾੜਾ ਲਿਆ।
ਮੈਂ ਬੇਬੇ ਨਹੀਂ ਕਹਿੰਦੀ ਨਾ, ਮੈਂ ਮੈਂ ਭੈਣ ਨੂੰ ਕਹੂੰ।
ਫਿਰ ਤੂੰ ਨਾ ਕਹਿ।
ਬੇਬੇ ਨੂੰ ਕਹਿ, ਬੇਬੇ ਨੂੰ ਹੁੰਦਾ ਵਿੱਚ ਹੀ ਚੱਲਣ ਦੇ।
ਐ ਕਿਵੇਂ ਚੱਲਣ ਦੇ?
ਗਾਣਾ ਗੀਤ ਮਾਸੀ ਹੁਣ ਗਾਉਣ ਲੱਗੇ ਤੜਕੇ ਦੀ। ਅੱਗੇ।
ਗਾ ਲਓ ਹੁਣ, ਗਾ ਲਓ।
ਕਿਰਨਾਂ ਦੁਖਦੀਆਂ ਅੱਖੀਆਂ ਬੰਨ੍ਹ ਪੱਟੀਆਂ, ਕਿਰਨਾਂ ਦੁਖਦੀਆਂ ਅੱਖੀਆਂ ਬੰਨ੍ਹ ਪੱਟੀਆਂ।
ਦਮ ਜਾ ਕਰੋ ਲੈਣੀ ਹੁੰਦੀ ਵਿੱਚ ਦੀ।
ਦਾਰੂ ਵੀ ਦੱਸਾਂ ਬੜੀ ਐਸੀ ਆ, ਤੈਨੂੰ ਦਾਰੂ ਵੀ ਦੱਸਾਂ ਬੜੀ ਐਸੀ ਆ।
ਕਿਹੜੀ ਆ ਦੱਸ?
ਇੱਕ ਨੂਣ ਦੀ ਡਲੀ, ਇੱਕ ਤੇਲ ਦੀ ਪਲੀ, ਲੱਪ ਮਿਰਚਾਂ ਦੀ ਪਾ ਲੈ ਬੜੀ ਐਸੀ ਆ, ਲੱਪ ਮਿਰਚਾਂ ਦੀ ਪਾ ਲੈ।